ਚਾਈਨਾ ਡੋਰ ਬੰਦ ਕਰੋ, ਚਾਈਨਾ ਡੋਰ ਬੰਦ ਕਰੋ, ਚਾਈਨਾ ਡੋਰ ਬੰਦ ਕਰੋ।
ਜਦੋਂ ਸਰਕਾਰਾਂ ਫੇਲ ਹੋ ਜਾਂਦੀਆਂ, ਜਦੋਂ ਪ੍ਰਸ਼ਾਸਨ ਫੇਲ ਹੋ ਜਾਂਦਾ ਵਾ, ਤੇ ਉਦੋਂ ਲੋਕਾਂ ਨੂੰ ਕਮਾਨ ਉਸ ਚੀਜ਼ ਦੀ ਆਪ ਸਾਂਭਣੀ ਚਾਹੀਦੀ ਹੈ ਵੀ ਪੇਰੈਂਟਸ ਆਪਣੇ ਬੱਚਿਆਂ ਨੂੰ ਐਜੂਕੇਟ ਕਰਨ ਕਿ ਇਹ ਜਿਹੜੀ ਡੋਰ ਹੈ ਉਹ ਖੂਨੀ ਡੋਰ ਹੈ, ਇਹਨੂੰ ਵਰਤ ਕੇ ਤੁਹਾਡਾ ਬੱਚਾ ਇੱਕ ਕਾਤਲ ਬਣ ਜਾਂਦਾ। ਆਮ ਲੋਕ ਜਦੋਂ ਘਰਾਂ ਤੋਂ ਬਾਹਰ ਨਿਕਲਦੇ ਨੇ, ਇਹਨਾਂ ਦਿਨਾਂ ਦੇ ਵਿੱਚ ਬਹੁਤ ਜ਼ਿਆਦਾ ਖੌਫ ਰਹਿੰਦਾ ਵਾ ਉਹਨਾਂ ਦੇ ਵਿੱਚ ਵੀ ਕਿਤੇ ਨਾ ਕਿਤੇ ਗਰਦਨ 'ਤੇ ਜਿਹੜੀ ਚਾਈਨਾ ਡੋਰ ਨਾ ਆ ਜਾਏ ਤੇ ਜਿਹਦੇ ਕਰਕੇ ਕੋਈ ਘਟਨਾ ਜਿਹੜੀ ਨਾ ਵਾਪਰੇ। ਲੋਕ ਮਰ ਰਹੇ ਨੇ, ਪੰਛੀ ਮਰ ਰਹੇ ਨੇ। ਅਸੀਂ ਕਾਫੀ ਲੰਬੇ ਸਮੇਂ ਤੋਂ ਜਿਹੜੀ ਇਹਦੇ 'ਤੇ ਮੁਹਿੰਮ ਹਰ ਸਾਲ ਹੀ ਅਸੀਂ ਲੋਕਾਂ ਨੂੰ ਜਾਗਰੂਕ ਕਰਦੇ ਹਾਂ ਤੇ ਬਹੁਤ ਜ਼ਿਆਦਾ ਲੋਕਾਂ 'ਤੇ ਅਸਰ ਵੀ ਹੋਇਆ, ਲੇਕਿਨ ਕਿਤੇ ਨਾ ਕਿਤੇ ਅੱਜ ਵੀ ਗਵਰਨਮੈਂਟ ਦੀ ਅਣਗਹਿਲੀ ਦੇ ਕਰਕੇ ਚੋਰੀ ਛਿਪੇ ਜਿਹੜਾ ਵਾ ਇਹ ਡੋਰ ਜਿਹੜੀ ਹੈ ਵੇਚੀ ਜਾ ਰਹੀ ਹੈ। ਬਾਡੀ ਬਿਲਡਰ ਮੁੰਡਾ ਜਿਹੜਾ ਵਾ ਉਹਦੀ ਡੈਥ ਹੋ ਗਈ ਸੀਗੀ, ਉਸ ਤੋਂ ਬਾਅਦ ਜਿਹੜਾ ਪ੍ਰਸ਼ਾਸਨ ਜਾਗਿਆ ਸੀ, ਫਿਰ ਡਰੋਨ ਚੜ੍ਹਾਉਣੇ ਸ਼ੁਰੂ ਕੀਤੇ। ਮੈਂ ਕਹਾਂਗਾ ਵੀ ਹੁਣ ਕੀ ਪ੍ਰਸ਼ਾਸਨ ਉਸ ਚੀਜ਼ ਦੀ ਉਡੀਕ ਕਰ ਰਿਹਾ ਵੀ ਕੋਈ ਹੋਰ ਵੱਡਾ ਹਾਦਸਾ, ਕੋਈ ਹੋਰ ਜਾਨੀ ਨੁਕਸਾਨ ਕੋਈ ਹੋਏ ਜਾਂ ਹੋਰ ਕੋਈ ਵੱਡਾ ਹਾਦਸਾ ਵਾਪਰੇ ਤੇ ਫਿਰ ਜਿਹੜੀ ਪ੍ਰਸ਼ਾਸਨ ਜਿਹੜਾ ਜਾਗੇਗਾ। ਨਸ਼ੇ ਦੇ ਉੱਪਰ ਭਗਵੰਤ ਮਾਨ ਕੰਮ ਕਰ ਰਹੇ ਨੇ, ਬੁਲਡੋਜ਼ਰ ਉਹਨਾਂ ਲੋਕਾਂ ਤੇ ਵੀ ਚੱਲਣੇ ਚਾਹੀਦੇ ਨੇ ਜਿਹੜੇ ਚਾਈਨਾ ਡੋਰ ਵੇਚ ਰਹੇ ਆ। ਉਹਨਾਂ ਨੂੰ ਵੀ ਬੁਲਡੋਜ਼ਰ ਦੀ ਲੋੜ ਹੈਗੀ ਹੈ, ਉਹਨਾਂ ਦੇ ਵੀ ਘਰ ਜਿਹੜੇ ਆ ਮਿੱਟੀ ਦੇ ਵਿੱਚ ਮਿਲਾਉਣੇ ਚਾਹੀਦੇ, ਕਿਉਂਕਿ ਉਹਨਾਂ ਦੇ ਕਰਕੇ ਬਹੁਤ ਸਾਰੇ ਪਰਿਵਾਰ ਟੁੱਟ ਰਹੇ ਨੇ। ਨਾਕਾਮੀ ਪੇਰੈਂਟਸ ਦੀ ਹੈ, ਜਿਹੜੇ ਪੇਰੈਂਟਸ ਲੈ ਕੇ ਦਿੰਦੇ ਨੇ, ਕਿਉਂਕਿ ਉਹ ਆਪਣੇ ਬੱਚੇ ਨੂੰ ਕੋਈ ਡੋਰ ਨਹੀਂ ਲੈ ਕੇ ਦੇ ਰਹੇ। ਉਹ ਇੱਕ ਆਧੁਨਿਕ ਹਥਿਆਰ ਬਣ ਚੁੱਕਾ ਹੋਇਆ ਵਾ ਜਿਹੜਾ ਲੋਕਾਂ ਨੂੰ ਵੀ ਕਤਲ ਕਰ ਰਿਹਾ ਤੇ ਤੁਹਾਡੇ ਬੱਚੇ ਵਾਸਤੇ ਵੀ ਨੁਕਸਾਨਦਾਇਕ ਹੈ।
ਠੀਕ ਹੈ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ punjabi lok channel ਦੇ ਨਾਲ। ਤਸਵੀਰਾਂ ਵਿਖਾਵਾਂਗੇ ਅੰਮ੍ਰਿਤਸਰ ਦੇ ਹਾਲ ਗੇਟ ਦੇ ਬਾਹਰ ਦੀਆਂ, ਜਿੱਥੇ ਕਿ ਡਾਕਟਰ ਰੋਹਨ ਮਹਿਰਾ ਵੱਲੋਂ ਆਪਣੀ ਟੀਮ ਦੇ ਨਾਲ ਜਿਹੜੇ ਕਿ ਚਾਈਨਾ ਡੋਰ ਦੇ ਖਿਲਾਫ ਪ੍ਰਦਰਸ਼ਨ ਕੀਤਾ ਜਾ ਰਿਹਾ। ਤੁਸੀਂ ਦੇਖ ਸਕਦੇ ਹੋ, ਚਾਈਨਾ ਦੇ ਡੋਰ ਦੇ ਖਿਲਾਫ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਵੀ ਚਾਈਨਾ ਡੋਰ ਇੱਕ ਖੂਨੀ ਡੋਰ ਆ, ਇਸ ਦੀ ਵਰਤੋਂ ਨਾ ਕੀਤੀ ਜਾਵੇ ਅਤੇ ਲੋਕਾਂ ਨੂੰ ਜਿਹੜੇ ਰਾਹਗੀਰ ਨੇ ਉਹਨਾਂ ਨੂੰ ਡੋਰ ਜਿਹੜੇ ਕਿ ਉੱਨ ਵਾਲੇ, ਸੌਰੀ, ਜਿਹੜੇ ਧਾਗੇ ਵਾਲੀ ਡੋਰ ਆ, ਉਸ ਦੇ ਜਿਹੜੇ ਪਿੰਨੇ ਦਿੱਤੇ ਜਾ ਰਹੇ ਨੇ ਵੀ ਇਸ ਦੇ ਨਾਲ ਜਿਹੜੀ ਆ ਉਹ ਪਤੰਗਬਾਜ਼ੀ ਕਰਨ, ਚਾਈਨਾ ਡੋਰ ਤੋਂ ਅਵੋਇਡ ਕਰਨ। ਡਾਕਟਰ ਰੋਹਨ ਮਹਿਰਾ ਸਾਡੇ ਨਾਲ ਗੱਲਬਾਤ ਕਰਾਂਗੇ। ਡਾਕਟਰ ਸਾਹਿਬ ਜੀ, ਹਰ ਸਾਲ ਤੁਸੀਂ ਲੋਕਾਂ ਨੂੰ ਜਾਗਰੂਕ ਕਰਦੇ ਹੋ, ਕੀ ਲੱਗਦਾ ਵੀ ਲੋਕ ਜਾਗਰੂਕ ਹੋ ਰਹੇ ਨੇ? ਕੀ ਲੱਗਦਾ ਵੀ ਜਿਹੜਾ ਤੁਸੀਂ ਐਫਰਟ ਕਰਦੇ ਹੋ, ਲੋਕ ਤੁਹਾਡੇ ਕਹਿਣੇ ਮੰਨ ਰਹੇ ਨੇ?
ਬਿਲਕੁਲ ਸਰ, ਅਸੀਂ ਹਰ ਸਾਲ ਜਿਹੜਾ ਵਾ ਲੋਕਾਂ ਨੂੰ ਜਾਗਰੂਕ ਕਰਦੇ ਹਾਂ, ਕਿਉਂਕਿ ਜਦੋਂ ਸਰਕਾਰਾਂ ਫੇਲ ਹੋ ਜਾਂਦੀਆਂ, ਜਦੋਂ ਪ੍ਰਸ਼ਾਸਨ ਫੇਲ ਹੋ ਜਾਂਦਾ ਵਾ, ਤੇ ਉਦੋਂ ਲੋਕਾਂ ਨੂੰ ਕਮਾਨ ਉਸ ਚੀਜ਼ ਦੀ ਆਪ ਸਾਂਭਣੀ ਚਾਹੀਦੀ ਹੈ। ਇੱਥੇ ਅਸੀਂ ਅੱਜ ਸਾਡਾ ਮੇਨ ਜਿਹੜਾ ਪਰਪਸ ਹੈ ਉਹ ਇਹੀ ਹੈ ਵੀ ਅਸੀਂ ਪੇਰੈਂਟਸ ਨੂੰ ਜਾਗਰੂਕ ਕਰੀਏ ਵੀ ਪੇਰੈਂਟਸ ਆਪਣੇ ਬੱਚਿਆਂ ਨੂੰ ਐਜੂਕੇਟ ਕਰਨ ਕਿ ਇਹ ਜਿਹੜੀ ਡੋਰ ਹੈ ਉਹ ਖੂਨੀ ਡੋਰ ਹੈ, ਇਹਨੂੰ ਵਰਤ ਕੇ ਤੁਹਾਡਾ ਬੱਚਾ ਇੱਕ ਕਾਤਲ ਬਣ ਜਾਂਦਾ। ਕਾਤਲ ਉਹਨਾਂ ਪੰਛੀਆਂ ਦਾ ਜੋ ਬੇਜ਼ੁਬਾਨ ਨੇ, ਕਿਉਂਕਿ ਜਦੋਂ ਪਤੰਗਬਾਜ਼ੀ ਕੀਤੀ ਜਾਂਦੀ ਹੈ, ਉਹ 3-4 ਮਹੀਨੇ ਜਿਹੜਾ ਵਾ ਲਗਾਤਾਰ ਉਹਦਾ ਸੀਜ਼ਨ ਆਉਂਦਾ ਸਰਦੀਆਂ ਦੇ ਵਿੱਚ, ਲੇਕਿਨ ਉਹ ਵ੍ਰਿਕਸ਼ਾਂ 'ਤੇ ਕਿਤੇ ਨਾ ਕਿਤੇ ਪੂਰੇ ਸਾਲ ਲਟਕੀ ਰਹਿੰਦੀ ਹੈ। ਉਹਦੇ ਕਰਕੇ ਪੂਰੇ ਸਾਲ ਹੀ ਜਿਹੜੇ ਆ ਪੰਛੀ ਜਿਹੜੇ ਜ਼ਖਮੀ ਹੁੰਦੇ ਰਹਿੰਦੇ ਨੇ ਅਤੇ ਮੌਤ ਦੇ ਘਾਟ ਵੀ ਜਿਹੜੇ ਉਤਰਦੇ ਨੇ। ਉਸ ਤੋਂ ਇਲਾਵਾ ਜਿਹੜੇ ਸਾਡੇ ਮਨੁੱਖ ਨੇ, ਆਮ ਲੋਕ ਜਦੋਂ ਘਰਾਂ ਤੋਂ ਬਾਹਰ ਨਿਕਲਦੇ ਨੇ, ਇਹਨਾਂ ਦਿਨਾਂ ਦੇ ਵਿੱਚ ਬਹੁਤ ਜ਼ਿਆਦਾ ਖੌਫ ਰਹਿੰਦਾ ਵਾ ਉਹਨਾਂ ਦੇ ਵਿੱਚ ਵੀ ਕਿਤੇ ਨਾ ਕਿਤੇ ਗਰਦਨ 'ਤੇ ਜਿਹੜੀ ਚਾਈਨਾ ਡੋਰ ਨਾ ਆ ਜਾਏ ਅਤੇ ਜਿਹਦੇ ਕਰਕੇ ਕੋਈ ਘਟਨਾ ਜਿਹੜੀ ਨਾ ਵਾਪਰ ਜਾਏ।
ਪਰ ਅਸੀਂ ਦੇਖਿਆ ਡਾਕਟਰ ਸਾਹਿਬ, ਜਿਹੜਾ ਕੰਮ ਪ੍ਰਸ਼ਾਸਨ ਨੂੰ ਕਰਨਾ ਚਾਹੀਦਾ ਵਾ, ਜਿਹੜਾ ਕੰਮ ਸਰਕਾਰਾਂ ਨੂੰ ਕਰਨਾ ਚਾਹੀਦਾ ਐਫਰਟ, ਉਹ ਤੁਸੀਂ ਕਰ ਰਹੇ ਹੋ, ਲੋਕਾਂ ਨੂੰ ਜਾਗਰੂਕ ਕਰ ਰਹੇ ਹੋ, ਪਰ ਪ੍ਰਸ਼ਾਸਨ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਇਸ ਤਰ੍ਹਾਂ ਦੀ ਜਾਗਰੂਕਤਾ ਲਹਿਰ ਨਹੀਂ ਚਲਾਈ ਗਈ, ਕਿਸੇ ਤਰ੍ਹਾਂ ਦੀ ਮੁਹਿੰਮ ਨਹੀਂ ਚਲਾਈ ਗਈ ਤਾਂ ਜੋ ਕਿ ਲੋਕ ਸੁਚੇਤ ਹੋ ਸਕਣ। ਕਿ ਲੱਗਦਾ ਨਹੀਂ ਇਹ ਕੰਮ ਸਰਕਾਰਾਂ ਨੂੰ ਜਾਂ ਪ੍ਰਸ਼ਾਸਨ ਨੂੰ ਕਰਨਾ ਚਾਹੀਦਾ?
ਬਿਲਕੁਲ ਸਰ, ਭਗਵੰਤ ਮਾਨ ਜੀ ਨੂੰ ਚਾਹੀਦਾ ਵਾ ਕਿ ਬਕਾਇਦਾ ਸਰਕਾਰੀ ਸਕੂਲਾਂ ਦੇ ਵਿੱਚ ਨਹੀਂ, ਪ੍ਰਾਈਵੇਟ ਸਕੂਲਾਂ ਦੇ ਵਿੱਚ ਵੀ ਜਿਹੜੀ ਇੱਕ ਮੁਹਿੰਮ ਇਹਨਾਂ ਦਿਨਾਂ ਦੇ ਵਿੱਚ ਨਹੀਂ ਬਲਕਿ ਪੂਰਾ ਸਾਲ ਚਲਾਉਣੀ ਚਾਹੀਦੀ ਹੈ ਵੀ ਦੱਸਣ ਵਾਸਤੇ ਬੱਚਿਆਂ ਨੂੰ ਵੀ ਇਹ ਡੋਰ ਕਿੰਨੀ ਕੁ ਘਾਤਕ ਹੈ, ਇਹਦੀ ਵਰਤੋਂ ਬਿਲਕੁਲ ਨਹੀਂ ਕਰਨੀ ਚਾਹੀਦੀ। ਅਤੇ ਅਸੀਂ ਆਪਣਾ ਫਰਜ਼ ਸਮਝਦੇ ਹਾਂ ਵੀ ਅਸੀਂ ਆਮ ਜਨਤਾ ਨੂੰ ਜਾਗਰੂਕ ਕਰੀਏ ਇਸ ਵਿਸ਼ੇ ਦੇ ਉੱਪਰ ਕਿ ਜਿਹੜੇ ਬੱਚੇ ਨੇ ਉਹ ਕਾਤਲ ਨਾ ਬਣ ਸਕਣ ਅਤੇ ਕਿਤੇ ਨਾ ਕਿਤੇ ਇਹਦੇ 'ਤੇ ਸਰਕਾਰ ਜਿਹੜੀ ਆ ਰੋਕ ਲਗਾਉਣ ਦੀ ਕੋਸ਼ਿਸ਼ ਕਰੇ। ਦੇਖੋ, ਅਸੀਂ 2014-15 ਤੋਂ ਜਦੋਂ ਦਾ ਇਹ ਡੋਰ ਨੇ ਪੈਰ ਪਸਾਰੇ ਪੂਰੇ ਪੰਜਾਬ ਦੇ ਵਿੱਚ, ਅਤੇ ਲੋਕ ਜਦੋਂ ਸਾਨੂੰ ਪਤਾ ਲੱਗਾ ਕਿ ਇਹ ਡੋਰ ਇੰਨੀ ਕੁ ਜ਼ਿਆਦਾ ਘਾਤਕ ਹੈ ਵੀ ਲੋਕ ਮਰ ਰਹੇ ਨੇ, ਪੰਛੀ ਮਰ ਰਹੇ ਨੇ, ਅਸੀਂ ਕਾਫੀ ਲੰਬੇ ਸਮੇਂ ਤੋਂ ਜਿਹੜੀ ਇਹਦੇ 'ਤੇ ਮੁਹਿੰਮ ਹਰ ਸਾਲ ਹੀ ਅਸੀਂ ਲੋਕਾਂ ਨੂੰ ਜਾਗਰੂਕ ਕਰਦੇ ਹਾਂ ਅਤੇ ਬਹੁਤ ਜ਼ਿਆਦਾ ਲੋਕਾਂ 'ਤੇ ਅਸਰ ਵੀ ਹੋਇਆ। ਲੇਕਿਨ ਕਿਤੇ ਨਾ ਕਿਤੇ ਅੱਜ ਵੀ ਗਵਰਨਮੈਂਟ ਦੀ ਅਣਗਹਿਲੀ ਦੇ ਕਰਕੇ ਚੋਰੀ ਛਿਪੇ ਜਿਹੜਾ ਵਾ ਇਹ ਡੋਰ ਜਿਹੜੀ ਹੈ ਵੇਚੀ ਜਾ ਰਹੀ ਹੈ। ਸਭ ਤੋਂ ਵੱਡਾ ਮੈਂ ਕਹਾਂਗਾ ਕਿ ਅੰਮ੍ਰਿਤਸਰ ਪ੍ਰਸ਼ਾਸਨ ਨੇ ਪਿਛਲੀ ਵਾਰੀ ਡਰੋਨ ਦੇ ਨਾਲ ਕਾਫੀ ਘਰਾਂ 'ਤੇ ਛਾਪੇਮਾਰੀ ਕੀਤੀ, ਦੁਕਾਨਾਂ ਸੀਲ ਕੀਤੀਆਂ, ਕਾਰਵਾਈ ਕੀਤੀਆਂ, ਲੇਕਿਨ ਇਸ ਵਾਰ ਜਿਹੜਾ ਵਾ ਗੱਟੂ ਅੱਜ ਵੀ 75% ਜਿਹੜੇ ਬੱਚੇ ਲੈ ਕੇ ਆ ਰਹੇ ਨੇ ਅਤੇ ਬੱਚਿਆਂ ਨੂੰ ਮਿਲ ਰਹੇ ਆ ਗੱਟੂ। ਈਵਨ ਕਿ ਅਸੀਂ ਇਹ ਕਹਾਂਗੇ ਵੀ ਇਸ ਵਾਰ ਜਿਹੜਾ ਪ੍ਰਸ਼ਾਸਨ ਸੁਸਤ ਕਿਉਂ ਹੈ ਇਸ ਚੀਜ਼ ਦੇ ਉੱਤੇ, ਅਤੇ ਬਹੁਤ ਵੱਡੀ ਨਾਕਾਮੀ ਮੈਂ ਕਹਾਂਗਾ ਵੀ ਪ੍ਰਸ਼ਾਸਨ ਦੀ।
ਤੁਹਾਨੂੰ ਇਨਫੋਰਮੇਸ਼ਨ ਹੈਗੀ ਆ ਵੀ ਇਤਲਾਹ ਹੈਗੀ ਫਲਾਣੀ ਜਗ੍ਹਾ ਗੱਟੂ ਮਿਲਦੇ ਨੇ, ਪਰ ਪੁਲਿਸ ਨੂੰ ਕਿਉਂ ਨਹੀਂ ਇਤਲਾਹ ਹੈਗੀ? ਪੁਲਿਸ ਨੇ ਕਿਉਂ ਨਹੀਂ ਹਜੇ ਤੱਕ ਉਸ ਇਲਾਕੇ ਵਿੱਚ ਰੇਡ ਮਾਰ ਕੇ ਫੜੇ ਬਰਾਮਦ ਕੀਤੇ ਗਏ ਨੇ?
ਦੇਖੋ ਸਰ, ਇਹ ਸਰਕਾਰ ਦੀ ਸ਼ੁਰੂ ਤੋਂ ਹੀ ਨਾਕਾਮੀ ਰਹੀ ਹੈ ਵੀ ਜਿੰਨੀ ਦੇਰ ਤੱਕ ਕੋਈ ਵੱਡਾ ਹਾਦਸਾ ਨਾ ਵਾਪਰ ਜੇ। ਪਿਛਲੀ ਵਾਰੀ ਇੱਕ ਨੌਜਵਾਨ ਜਿਹੜਾ ਵਾ ਬਾਡੀ ਬਿਲਡਰ ਮੁੰਡਾ ਜਿਹੜਾ ਵਾ ਉਹਦੀ ਡੈਥ ਹੋ ਗਈ ਸੀਗੀ। ਉਸ ਤੋਂ ਬਾਅਦ ਜਿਹੜਾ ਪ੍ਰਸ਼ਾਸਨ ਜਾਗਿਆ ਸੀ, ਫਿਰ ਡਰੋਨ ਚੜ੍ਹਾਉਣੇ ਸ਼ੁਰੂ ਕੀਤੇ। ਮੈਂ ਕਹਾਂਗਾ ਵੀ ਹੁਣ ਕੀ ਪ੍ਰਸ਼ਾਸਨ ਉਸ ਚੀਜ਼ ਦੀ ਉਡੀਕ ਕਰ ਰਿਹਾ ਵਾ ਵੀ ਕੋਈ ਹੋਰ ਵੱਡਾ ਹਾਦਸਾ, ਕੋਈ ਹੋਰ ਜਾਨੀ ਨੁਕਸਾਨ ਕੋਈ ਹੋਏ ਜਾਂ ਹੋਰ ਕੋਈ ਵੱਡਾ ਹਾਦਸਾ ਵਾਪਰੇ ਤੇ ਫਿਰ ਜਿਹੜੀ ਪ੍ਰਸ਼ਾਸਨ ਜਿਹੜਾ ਜਾਗੇਗਾ। ਤੇ ਸੋ ਬਹੁਤ ਵੱਡਾ ਇਸ਼ੂ ਹੈ, ਇਹਦੇ 'ਤੇ ਹੋਰ ਸਖਤੀ ਦੇ ਨਾਲ ਭਗਵੰਤ ਮਾਨ ਜੀ ਨੂੰ ਇਸ ਚੀਜ਼ ਦੇ ਉੱਤੇ ਕੰਮ ਕਰਨਾ ਚਾਹੀਦਾ, ਕਿਉਂਕਿ ਇਹ ਪੂਰੇ ਪੰਜਾਬ ਦੀ ਆਵਾਜ਼ ਹੈ ਵੀ ਚਾਈਨਾ ਡੋਰ ਜਿਹੜੀ ਹੈ ਪੂਰਨ ਤੌਰ 'ਤੇ ਬੰਦ ਹੋਣੀ ਚਾਹੀਦੀ ਹੈ। ਜਿਸ ਤਰੀਕੇ ਦੇ ਨਾਲ ਨਸ਼ੇ ਦੇ ਉੱਪਰ ਭਗਵੰਤ ਮਾਨ ਕੰਮ ਕਰ ਰਹੇ ਨੇ, ਬੁਲਡੋਜ਼ਰ ਉਹਨਾਂ ਲੋਕਾਂ ਤਾਂ ਵੀ ਚੱਲਣੇ ਚਾਹੀਦੇ ਨੇ ਜਿਹੜੇ ਚਾਈਨਾ ਡੋਰ ਵੇਚ ਰਹੇ ਆ। ਉਹਨਾਂ ਨੂੰ ਵੀ ਬੁਲਡੋਜ਼ਰ ਦੀ ਲੋੜ ਹੈਗੀ ਹੈ, ਉਹਨਾਂ ਦੇ ਵੀ ਘਰ ਜਿਹੜੇ ਆ ਮਿੱਟੀ ਦੇ ਵਿੱਚ ਮਿਲਾਉਣੇ ਚਾਹੀਦੇ, ਕਿਉਂਕਿ ਉਹਨਾਂ ਦੇ ਕਰਕੇ ਬਹੁਤ ਸਾਰੇ ਪਰਿਵਾਰ ਟੁੱਟ ਰਹੇ ਨੇ। ਬਹੁਤ ਸਾਰੇ ਪਰਿਵਾਰ ਜਿਹੜੇ ਆ, ਆਪਣੇ ਕੁਝ ਵਾਈਫਸ ਜਿਹੜੀਆਂ ਆਪਣੇ ਹਸਬੈਂਡ ਗਵਾ ਰਹੀਆਂ ਨੇ, ਕੁਝ ਬੱਚਿਆਂ ਦੀ ਮੌਤ ਹੋ ਰਹੀ ਹੈ। ਸੋ ਬਹੁਤ ਵੱਡਾ ਇਸ਼ੂ ਇਸ ਚੀਜ਼।
ਪਰ ਕੀ ਲੱਗਦਾ ਜੀ ਡਾਕਟਰ ਸਾਹਿਬ, ਅਸੀਂ ਦੇਖਿਆ ਪਿਛਲੇ ਸਾਲ ਨਾਲੋਂ ਇਸ ਸਾਲ ਜਿਹੜਾ ਵਾ ਵੱਧ ਜਿਹੜੀ ਡੋਰ ਹੈ ਵਿਕ ਰਹੀ ਆ। ਤੁਹਾਨੂੰ ਇਹ ਚੀਜ਼ ਦੀ ਸ਼ਾਇਦ ਕਾਫੀ ਪਤਾ ਹੋਊਗਾ, ਕਿਉਂਕਿ ਪਿਛਲੇ ਡੋਰ ਲੋਕਾਂ ਡਰ ਸੀ ਕਿਸੇ ਨਾਲ ਵੀ ਪਰਚਾ ਦਰਜ ਹੋ ਜਾਊਗਾ ਜਾਂ ਕਿਸੇ ਤਰ੍ਹਾਂ ਦੀ ਇਤਲਾਹ ਆ ਜਾਊਗੀ, ਪਰ ਕਹਿੰਦੇ ਐਤਕੀ ਜਿਹੜੀ ਡੋਰ ਹੈ ਸ਼ਰੇਆਮ ਵਿਕ ਰਹੀ ਆ। ਕੀ ਲੱਗਦਾ ਨਹੀਂ ਐਤਕੀ ਪ੍ਰਸ਼ਾਸਨ ਨੂੰ ਕੋਈ ਜਿਹੜੀ ਆ ਨਕੇਲ ਪਾਉਣੀ ਚਾਹੀਦੀ ਸੀ, ਕੋਈ ਪੁਖਤਾ ਇੰਤਜ਼ਾਮ ਕਰਨੇ ਚਾਹੀਦੇ ਸੀ, ਉਹਨਾਂ ਦੋਸ਼ੀਆਂ ਦੇ ਖਿਲਾਫ ਕੋਈ ਪਰਚਾ ਦਰਜ ਜਿਹੜੀ ਆ ਵੱਡੀ ਧਾਰਾ ਤਹਿਤ ਜਿਹੜਾ ਹੋਣਾ ਚਾਹੀਦਾ ਸੀ?
ਬਿਲਕੁਲ ਸਰ, ਅਸੀਂ ਇਸੇ ਕਰਕੇ ਦੇਖੋ ਅਸੀਂ ਬਹੁਤ ਵਾਰ ਮੈਮੋਰੈਂਡਮ ਦੇ ਚੁੱਕੇ ਹਾਂ। ਹੁਣ ਇਹ ਚੀਜ਼ ਜਿਹੜੀ ਇੰਨੇ ਸਾਲਾਂ ਤੋਂ ਮੈਮੋਰੈਂਡਮ 'ਚ ਨਹੀਂ ਰਹਿ ਚੁੱਕੀ ਹੋਈ ਕਿਉਂਕਿ ਇਹ ਤੇ ਜਿਹੜੀ ਚੀਜ਼ ਲੋਕਾਂ ਨੂੰ ਨੁਕਸਾਨ ਕਰਦੀ ਹੈ, ਸਰਕਾਰ ਨੂੰ ਉਹ ਪਹਿਲ ਦੇ ਆਧਾਰ 'ਤੇ ਦੇਖਣਾ ਚਾਹੀਦਾ ਵੀ ਇਸ ਚੀਜ਼ ਦਾ ਸਾਡੀ ਆਮ ਪਬਲਿਕ ਨੂੰ ਨੁਕਸਾਨ ਹੋ ਰਿਹਾ ਤੇ ਅਸੀਂ ਕਿਸ ਤਰੀਕੇ ਦੇ ਨਾਲ ਇਹ ਚੀਜ਼ ਬੈਨ ਕਰਨੀ ਆ। ਸੋ ਪ੍ਰਸ਼ਾਸਨ ਨੂੰ ਚਾਹੀਦਾ ਵਾ, ਪੰਜਾਬ ਪੁਲਿਸ ਨੂੰ ਚਾਹੀਦਾ, ਭਗਵੰਤ ਮਾਨ ਦੇ ਸਰਕਾਰ ਨੂੰ ਚਾਹੀਦਾ ਵਾ ਵੀ ਇਹਦੇ ਉੱਤੇ ਚੰਗੇ ਤਰੀਕੇ ਨਾਲ ਕੰਮ ਕਰੇ, ਇੱਕ ਪਾਲਿਸੀ ਕ੍ਰੀਏਟ ਕੀਤੀ ਜਾਏ। ਦੇਖੋ, ਬਹੁਤ ਸਾਰੇ ਜਿਹੜੇ ਹਾਈ ਕੋਰਟ ਦੇ ਵੀ ਹੁਕਮ ਆ ਚੁੱਕੇ ਹੋਏ ਨੇ, ਲੇਕਿਨ ਉਹਨਾਂ 'ਤੇ ਜਿਹੜੀ ਇੰਪਲੀਮੈਂਟੇਸ਼ਨ ਕਿਤੇ ਨਾ ਕਿਤੇ ਰਹਿ ਰਹੀ ਹੈ।
ਤੇ ਡਾਕਟਰ ਸਾਹਿਬ, ਮੈਨੂੰ ਦੱਸੋ ਵੀ ਪੰਛੀਆਂ ਤੇ ਕਿੰਨਾ ਕੁ ਅਸਰ ਪੈਂਦਾ ਵਾ ਚਾਈਨਾ ਡੋਰ ਦੇ ਨਾਲ? ਪੰਛੀ ਜਿੱਥੇ ਕਿੰਨੇ ਕੁ ਪ੍ਰਭਾਵਿਤ ਹੁੰਦੇ ਨੇ, ਜਿੱਥੇ ਆਮ ਇਨਸਾਨ ਦੀ ਮੌਤ ਹੁੰਦੀ ਆ, ਉੱਥੇ ਪੰਛੀਆਂ ਦੀ ਕਿੰਨੀ ਕੁ ਚਾਈਨਾ ਡੋਰ ਦੇ ਨਾਲ ਜਿਹੜੀ ਜਾਨ ਜਾਂਦੀ ਆ ਹਰ ਸਾਲ?
ਦੇਖੋ, ਅਣਗਿਣਤ ਜਿਹੜੇ ਪੰਛੀ ਮੈਂ ਕਵਾਂਗਾ ਮਰਦੇ ਨੇ ਤੇ ਬਹੁਤ ਸਾਰੇ ਇਹੋ ਜਿਹੇ ਪੰਛੀ ਵੀ ਨੇ ਜਿਹੜੇ ਕਿ ਵਿਲੁਪਤ ਹੋਣ ਦੀ ਕਗਾਰ 'ਤੇ ਨੇ। ਜਿਹੜੇ ਵਿਲੁਪਤ ਹੋ ਰਹੇ ਨੇ ਉਹ ਵੀ ਜਿਸ ਤਰ੍ਹਾਂ ਉੱਲੂ ਹੋ ਗਿਆ, ਹੋਰ ਵੀ ਕੁਝ ਮਾਈਗ੍ਰੇਟ ਹੋ ਕੇ ਜਿਹੜੇ ਪੰਛੀ ਆਉਂਦੇ ਨੇ, ਉਹ ਵੀ ਇਸ ਡੋਰ ਦਾ ਸ਼ਿਕਾਰ ਹੋ ਰਹੇ ਨੇ। ਸੋ ਕਿਤੇ ਨਾ ਕਿਤੇ ਇਨਵਾਇਰਮੈਂਟ 'ਤੇ ਵੀ ਇਸ ਚੀਜ਼ ਦਾ ਬਹੁਤ ਬੁਰਾ ਅਸਰ ਹੋ ਰਿਹਾ ਤੇ ਮੈਂ ਉਹਨਾਂ ਲੋਕਾਂ ਨੂੰ ਕਵਾਂਗਾ ਕਿ ਸਾਡੇ ਜਿਹੜਾ ਇੰਜੋਇਮੈਂਟ ਹੈ ਉਹ ਇਹਨਾਂ ਬੇਜ਼ੁਬਾਨਾਂ ਦੇ ਉੱਪਰ ਤੇ ਲੋਕਾਂ ਦੇ ਉੱਪਰ ਤਸ਼ੱਦਦ ਨਾ ਕਰੇ ਤੇ ਸਾਨੂੰ ਆਪਣਾ ਮਨੋਰੰਜਨ ਜਿਹੜਾ ਵਾ ਆਪਣੇ ਮਨੋਰੰਜਨ ਤੱਕ ਸੀਮਿਤ ਰੱਖਣਾ ਚਾਹੀਦਾ, ਨਾ ਕਿ ਕਿਸੇ ਨੂੰ ਜਿਹੜਾ ਨੁਕਸਾਨ ਪਹੁੰਚਾਉਣ ਵਾਲਾ ਮਨੋਰੰਜਨ ਹੈ ਉਹ ਸਾਨੂੰ ਨਹੀਂ ਕਰਨਾ ਚਾਹੀਦਾ। ਇਸ ਵਾਰ ਵੀ ਇੱਕ ਬੱਚੇ ਨੂੰ ਜਿਹੜਾ ਅਸੀਂ ਬਣਾਇਆ ਵਾ ਇੱਕ ਜ਼ਖਮੀ ਪੰਛੀ ਦਾ ਰੂਪ ਜਿਹੜਾ, ਕਿਉਂਕਿ ਅਸੀਂ ਚਾਹੁੰਦੇ ਹਾਂ ਵੀ ਲੋਕ ਉਸ ਚੀਜ਼ ਨੂੰ, ਦਰਦ ਨੂੰ ਸਮਝਣ ਵੀ ਕਿਸ ਤਰੀਕੇ ਦੇ ਨਾਲ ਖੂਨ ਦੇ ਨਾਲ ਲਥਪਥ ਹੋ ਕੇ ਉਹਨਾਂ ਨੂੰ ਤਾਂ ਪੁੱਛਣ ਵਾਲਾ ਕੋਈ ਨਹੀਂ ਹੁੰਦਾ। ਅਗਰ ਸਾਨੂੰ ਸਾਡੀ ਜਿਹੜੀ ਬਰਡ ਰੈਸਕਿਊ ਟੀਮ ਹੈ, ਅਗਰ ਸਾਨੂੰ ਇਨਫੋਰਮੇਸ਼ਨ ਆਉਂਦੀ ਹੈ, ਅਸੀਂ ਕੋਸ਼ਿਸ਼ ਕਰਦੇ ਹਾਂ, ਲੇਕਿਨ ਬਹੁਤ ਸਾਰੀਆਂ ਇਹੋ ਜਿਹੀਆਂ ਜਗ੍ਹਾ ਨੇ ਜਿੱਥੇ ਅਸੀਂ ਨਹੀਂ ਪਹੁੰਚ ਸਕਦੇ ਤੇ ਪੰਛੀ ਇਸੇ ਤਰੀਕੇ ਦੇ ਨਾਲ ਡੋਰ ਦੇ ਨਾਲ ਫਾਂਸੀ ਲੱਗ ਕੇ ਜਿਹੜੀ ਉਹਨਾਂ ਦੀ ਡੈਥ ਹੋ ਜਾਂਦੀ ਹੈ। ਤੇ ਸੋ ਕਿਤੇ ਨਾ ਕਿਤੇ ਅਸੀਂ ਵੀ ਪਾਪ ਦੇ ਭਾਗੀਦਾਰ ਬਣਦੇ ਹਾਂ ਕਿ ਸਾਡੇ ਕਰਕੇ ਜਿਹੜੇ ਆ ਇਸ ਤਰੀਕੇ ਨਾਲ ਬੇਜ਼ੁਬਾਨ ਜਿਹੜੇ ਮਰ ਰਹੇ।
ਕੀ ਲੱਗਦਾ ਨਹੀਂ ਡਾਕਟਰ ਸਾਹਿਬ, ਕਿਤੇ ਮਾਂ-ਬਾਪ ਦੇ ਵੱਡਾ ਕਸੂਰ ਇਸ ਚੀਜ਼ ਦੇ ਵਿੱਚ ਹੈਗਾ, ਜਿੱਥੇ ਅਸੀਂ ਦੇਖਿਆ ਵੀ ਬੱਚੇ ਜੇਕਰ ਜਿੱਦ ਕਰਦੇ ਨੇ ਤੇ ਮਾਂ-ਬਾਪ ਵੀ ਆਪਣੇ ਬੱਚਿਆਂ ਦੀ ਜਿੱਦ ਪੂਰੀ ਕਰਨ ਵਾਸਤੇ ਚਾਈਨਾ ਡੋਰ ਲੈ ਕੇ ਦਿੰਦੇ ਨੇ?
ਬਿਲਕੁਲ ਸਰ, ਇਸ ਚੀਜ਼ 'ਤੇ ਮੈਂ ਕਹਾਂਗਾ ਵੀ ਸਰਕਾਰ ਨਾਲੋਂ ਵੱਡੀ ਜਿਹੜੀ ਹੈ ਨਾਕਾਮੀ ਪੇਰੈਂਟਸ ਦੀ ਹੈ, ਜਿਹੜੇ ਪੇਰੈਂਟਸ ਲੈ ਕੇ ਦਿੰਦੇ ਨੇ, ਕਿਉਂਕਿ ਉਹ ਆਪਣੇ ਬੱਚੇ ਨੂੰ ਕੋਈ ਡੋਰ ਨਹੀਂ ਲੈ ਕੇ ਦੇ ਰਹੇ। ਉਹ ਇੱਕ ਆਧੁਨਿਕ ਹਥਿਆਰ ਬਣ ਚੁੱਕਾ ਹੋਇਆ ਵਾ ਜਿਹੜਾ ਲੋਕਾਂ ਨੂੰ ਵੀ ਕਤਲ ਕਰ ਰਿਹਾ ਤੇ ਤੁਹਾਡੇ ਬੱਚੇ ਵਾਸਤੇ ਵੀ ਨੁਕਸਾਨਦਾਇਕ ਹੈ। ਤੇ ਕੱਲ੍ਹ ਨੂੰ ਤੁਹਾਡਾ ਬੱਚਾ ਕੋਈ ਇਹੋ ਜਿਹਾ ਹਥਿਆਰ ਮੰਗੇਗਾ ਕਿ ਤੁਸੀਂ ਲੈ ਕੇ ਦੇਵੋਗੇ? ਕੋਈ ਵੀ ਪੇਰੈਂਟਸ ਨੂੰ ਇਹ ਹੁਣ ਅਵੇਅਰ ਹੋਣ ਦੀ ਲੋੜ ਹੈ ਤੇ ਪੇਰੈਂਟਸ ਨੂੰ ਜਾਗਣ ਦੀ ਲੋੜ ਆ। ਉਹਨਾਂ ਨੂੰ ਪਤਾ ਹੋਣਾ ਚਾਹੀਦਾ ਮੇਰਾ ਬੱਚਾ ਆਪਣੇ ਘਰ ਦੇ ਵਿੱਚ ਕੀ ਲਿਆ ਰਿਹਾ, ਉਹਦਾ ਨੁਕਸਾਨ ਕਿਤੇ ਮੇਰੇ ਬੱਚੇ ਨੂੰ ਤੇ ਨਹੀਂ ਹੈਗਾ, ਕਿਉਂਕਿ ਜਿਹੜੀ ਡੋਰ ਹੈ ਉਹ ਗੁੱਡ ਕੰਡਕਟਰ ਹੈ ਇਲੈਕਟ੍ਰੀਸਿਟੀ ਦੀ। ਜਿਹੜੀ ਪੁਰਾਤਨ ਸਾਡੀ ਡੋਰ ਸੀਗੀ, ਅਸੀਂ ਕਿਉਂ ਵੰਡ ਰਹੇ ਹਾਂ? ਇਸੇ ਕਰਕੇ ਅਸੀਂ ਉਹਦੇ ਫਾਇਦੇ ਦੱਸ ਰਹੇ ਹਾਂ। ਉਹਦੇ ਨਾਲ ਹੱਥ ਘੱਟ ਕੱਟਿਆ ਜਾਂਦਾ ਸੀਗਾ, ਇਨਫੈਕਸ਼ਨ ਘੱਟ ਹੁੰਦੀ ਸੀ ਹੱਥਾਂ ਦੇ ਵਿੱਚ, ਥੋੜ੍ਹੇ ਦਿਨਾਂ ਬਾਅਦ ਜਿਹੜਾ ਕੱਟ ਲੱਗਦਾ ਸੀ ਉਹ ਭਰ ਜਾਂਦਾ ਸੀ। ਲੇਕਿਨ ਅੱਜ ਦੇ ਜਿਹੜੀ ਇਹ ਡੋਰ ਹੈਗੀ ਹੈ, ਇਹ ਤੁਸੀਂ ਬਿਨਾਂ ਉਹ ਕੋਈ ਇਹਦੇ ਉੱਪਰ ਗਲਵਸ ਪਾਏ ਬਿਨਾਂ ਤੁਸੀਂ ਇਹਨੂੰ ਪਤੰਗਬਾਜ਼ੀ ਵੀ ਨਹੀਂ ਕਰ ਸਕਦੇ, ਕਿਉਂਕਿ ਬਹੁਤ ਜ਼ਿਆਦਾ ਜਿਹੜੇ ਕੱਟ ਲੱਗ ਜਾਂਦੇ ਤੇ ਇਨਫੈਕਸ਼ਨ ਵੀ ਇਹਦੀ ਬਹੁਤ ਲੇਟ ਠੀਕ ਹੁੰਦੀ ਹੈ। ਸੋ ਨਾਲ ਇਹ ਗੁੱਡ ਕੰਡਕਟਰ ਹੈ। ਕੋਈ ਅਗਰ ਕਿਸੇ ਬਿਜਲੀ ਦੀ ਤਾਰਾਂ ਦੇ ਉੱਪਰ, ਅਸੀਂ ਬਹੁਤ ਸਾਰੇ ਹਾਦਸੇ ਇਹੋ ਜਿਹੇ ਦੇਖਦੇ ਹਾਂ ਕਿ ਬੱਚੇ ਉਹ ਡੋਰ ਜਿਹੜੀ ਬਿਜਲੀ ਦੀ ਤਾਰਾਂ ਤੋਂ ਉਤਾਰ ਰਹੇ ਆ ਤੇ ਉਹਦੇ ਨਾਲ ਮੌਤ ਹੋ ਜਾਂਦੀ ਹੈ। ਸੋ ਇਹ ਤੇ ਹੁਣ ਪੇਰੈਂਟਸ ਨੂੰ ਜਾਗਣਾ ਚਾਹੀਦਾ ਵੀ ਅਸੀਂ ਆਪਣੇ ਬੱਚੇ ਨੂੰ ਸੇਫ ਰੱਖਣਾ ਕਿ ਅਸੀਂ ਮਾਰਨਾ ਚਾਹੁੰਦੇ ਹਾਂ। ਇਹ ਸਿਰਫ ਪੰਜਾਬ ਦੀ ਗੱਲ ਨਹੀਂ ਰਹਿ ਗਈ, ਇਹ ਸਾਨੂੰ ਕੁਝ ਵੀਡੀਓਜ਼ ਆਈਆਂ ਸੀ ਵੀ ਗੁਜਰਾਤ ਦੇ ਵਿੱਚ ਵੀ ਜਿਹੜੀ ਮੈਨੂਫੈਕਚਰਿੰਗ ਹੁੰਦੀ ਹੈ ਤੇ ਇਹ ਅਲੱਗ-ਅਲੱਗ ਜਗ੍ਹਾ ਤੇ ਜਿਹੜੀ ਹੈ ਪੂਰੇ ਇੰਡੀਆ ਦੀ ਅਲੱਗ-ਅਲੱਗ ਸਟੇਟਸ ਦੇ ਵਿੱਚ ਹੈਗੀ ਹੈ। ਇਹਦੇ ਵਿੱਚ ਸੈਂਟਰ ਗਵਰਨਮੈਂਟ ਨੂੰ ਤੇ ਪੰਜਾਬ ਗਵਰਨਮੈਂਟ ਨੂੰ ਮਿਲ ਕੇ ਇੱਕ ਕੰਬਾਈਨ ਜਿਹੜਾ ਵਾ ਇਹਦੇ ਤੇ ਐਕਸ਼ਨ ਲੈਣਾ ਚਾਹੀਦਾ ਵਾ, ਕਿਉਂਕਿ ਇਹ ਬਹੁਤ ਵੱਡਾ ਮੁੱਦਾ ਵਾ। ਇਹ ਕੋਈ ਛੋਟਾ ਨਹੀਂ ਹੈਗਾ ਕਿ ਹਾਂ ਕਿ ਜਿਹਦੇ ਨਾਲ ਇੰਨੇ ਲੋਕ ਮਰਦੇ ਨੇ, ਇੰਨੇ ਪੰਛੀ ਮਰ ਰਹੇ ਨੇ। ਇਹ ਐਨਵਾਇਰਮੈਂਟ ਦਾ ਸੋਚਣਾ ਗਵਰਨਮੈਂਟ ਦਾ ਕੰਮ ਹੈ, ਲੋਕਾਂ ਦਾ ਸੋਚਣਾ ਗਵਰਨਮੈਂਟ ਦਾ ਕੰਮ ਹੈਗਾ। ਤੇ ਦੋਵੇਂ ਸਰਕਾਰਾਂ ਨੂੰ, ਚਾਹੇ ਸੈਂਟਰ ਗਵਰਨਮੈਂਟ ਹੈ, ਚਾਹੇ ਕੋਈ ਵੀ ਸਟੇਟ ਗਵਰਨਮੈਂਟ ਹੈ, ਉਹਨਾਂ ਨੂੰ ਮਿਲ ਕੇ ਜਿਹੜਾ ਵਾ ਇਹਦੇ ਤੇ ਰੋਕਥਾਮ ਵਾਸਤੇ ਕੋਈ ਨਾ ਕੋਈ ਸਖਤ ਐਕਸ਼ਨ ਲੈਣਾ ਚਾਹੀਦਾ। ਹੁਣ ਅੱਜ ਪੌਦਿਆਂ ਦੀ ਜਿਹੜੀਆਂ ਇੰਨੀਆਂ ਜ਼ਿਆਦਾ ਮੁਹਿੰਮ ਜੋ ਹੋ ਚੁੱਕੀਆਂ ਨੇ, ਹਰ ਘਰ ਦੇ ਵਿੱਚ ਲੋਕ ਅਵੇਅਰ ਹੋ ਚੁੱਕੇ ਹੋਏ ਨੇ ਕਿ ਪਲਾਂਟ ਸਾਡੇ ਵਾਸਤੇ ਕਿੰਨੇ ਜ਼ਿਆਦਾ ਇੰਪੋਰਟੈਂਟ ਨੇ। ਸੋ ਇਹ ਮੁਹਿੰਮ ਜਿਹੜੀਆਂ ਸਕੂਲਾਂ ਤੋਂ ਹੀ ਸ਼ੁਰੂ ਕੀਤੀਆਂ ਗਈਆਂ ਸੀਗੀਆਂ, ਪਲਾਂਟੇਸ਼ਨ ਦੀਆਂ ਵੀ ਸਰਕਾਰੀ ਦਾਇਰਿਆਂ ਤੋਂ ਸ਼ੁਰੂ ਕੀਤੀਆਂ ਗਈਆਂ ਸੀਗੀਆਂ ਤੇ ਅੱਜ ਘਰ ਘਰ ਦੇ ਵਿੱਚ ਲੋਕ ਅਵੇਅਰ ਨੇ। ਸੋ ਇਸੇ ਤਰੀਕੇ ਦੇ ਨਾਲ ਜਿਹੜਾ ਉਪਰਾਲਾ ਵਾ ਸਰਕਾਰ ਨੂੰ ਕਰਨਾ ਚਾਹੀਦਾ, ਕੰਪਲਸਰੀ ਕਰ ਦੇਣਾ ਚਾਹੀਦਾ।
ਇਹ ਸੀ ਗੱਲਬਾਤ ਕੀਤੀ ਡਾਕਟਰ ਰੋਹਨ ਮਹਿਰਾ, ਜਿਹੜੇ ਕਿ ਹਰ ਸਾਲ ਲੋਕਾਂ ਨੂੰ ਜਾਗਰੂਕ ਕਰਦੇ ਨੇ, ਚਾਈਨਾ ਡੋਰ ਦੇ ਖਿਲਾਫ ਜਿਹੜਾ ਪ੍ਰਦਰਸ਼ਨ ਕਰਦੇ ਨੇ। ਅੱਜ ਵੀ ਅੰਮ੍ਰਿਤਸਰ ਦੇ ਹਾਲ ਗੇਟ ਦੇ ਬਾਹਰ ਇਹਨਾਂ ਪ੍ਰਦਰਸ਼ਨ ਕੀਤਾ ਤੇ ਲੋਕਾਂ ਨੂੰ ਜਾਗਰੂਕ ਕੀਤਾ। ਤੁਸੀਂ ਦੇਖਿਆ ਇੱਕ ਬੱਚੀ ਨੂੰ ਪੰਛੀ ਬਣਾ ਕੇ ਜਿਹੜਾ ਲੋਕਾਂ ਸਾਹਮਣੇ ਲੈ ਕੇ ਆਏ ਨੇ ਵੀ ਕਿਸ ਤਰ੍ਹਾਂ ਜਿਹੜਾ ਚਾਈਨਾ ਡੋਰ ਇੱਕ ਪੰਛੀਆਂ ਨੂੰ ਕਿਸ ਤਰ੍ਹਾਂ ਜ਼ਖਮੀ ਕਰਦੀ ਆ ਅਤੇ ਬੱਚਿਆਂ ਨੂੰ, ਖਾਸ ਕਰਕੇ ਛੋਟੇ ਛੋਟੇ ਬੱਚਿਆਂ ਨੂੰ ਜਿਹੜੀ ਰਵਾਇਤੀ ਡੋਰ ਸੀ ਧਾਗੇ ਵਾਲੀ, ਉਹ ਜਿਹੜੀ ਦੇ ਕੇ ਉਹਨਾਂ ਨੂੰ ਕਿਹਾ ਗਿਆ ਵੀ ਅਸਲ ਜਿਹੜਾ ਲੋਹੜੀ ਦਾ ਤਿਉਹਾਰ ਆ, ਤੁਸੀਂ ਇਸ ਧਾਗੇ ਵਾਲੀ ਡੋਰ ਨਾ ਮਨਾਓ। ਅਤੇ ਉਹਨਾਂ ਕਿਹਾ ਵੀ ਜਿਹੜੇ ਚਾਈਨਾ ਡੋਰ ਦਾ ਬਿਲਕੁਲ ਬਾਈਕਾਟ ਕਰੋ, ਕਿਉਂਕਿ ਚਾਈਨਾ ਡੋਰ ਖੂਨੀ ਡੋਰ ਆ, ਇਸ ਦੇ ਨਾਲ ਹਾਦਸੇ ਹੋ ਜਾਂਦੇ ਨੇ, ਆਏ ਦਿਨ ਮੌਤਾਂ ਹੋ ਜਾਂਦੀਆਂ ਨੇ, ਆਏ ਦਿਨ ਕਿਸੇ ਨਾ ਕਿਸੇ ਦਾ ਹਾਦਸੇ ਕਾਰਨ ਕਿਸੇ ਦਾ ਗਲਾ ਵੱਢਿਆ ਜਾਂਦਾ ਵਾ ਚਾਈਨਾ ਡੋਰ ਦੇ ਕਰਕੇ। ਇਸ ਕਰਕੇ ਸਾਨੂੰ ਸਾਰਿਆਂ ਨੂੰ ਚਾਈਨਾ ਡੋਰ ਤੋਂ ਅਵੋਇਡ ਕਰਨਾ ਚਾਹੀਦਾ, ਤਾਂ ਜੋ ਕਿ ਅਸਲ ਜਿਹੜੇ ਲੋਹੜੀ ਦਾ ਤਿਉਹਾਰ ਆ, ਸਾਨੂੰ ਧਾਗੇ ਵਾਲੀ ਡੋਰ ਦੇ ਨਾਲ ਮਨਾਉਣਾ ਚਾਹੀਦਾ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।